ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਵਿੱਚ ਸਵਾਗਤ ਹੈ ਜੀ। ਪਹੁੰਚ ਚੁੱਕੇ ਹਾਂ ਮੰਡੀ ਵੱਲਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਆਸ ਕਰਦੇ ਹਾਂ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੰਗੇ ਚੰਗੇ ਮਾਲ, ਚੰਗੇ ਚੰਗਾ ਟੌਪ ਦੇ ਨਗੀਨੇ ਲੈ ਕੇ ਪਾਉਣੀ ਆਏ ਆ, ਡਿਟੇਲ ਲੈਨੇ ਆ। ਰਿਕੁਐਸਟ ਕਰਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲ ਸਕੇ। ਆਓ ਹੁਣ ਲਈਏ ਡਿਟੇਲ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਨਗਰ ਜੀ ਆਏ?
ਅਗਲੇ ਅੰਮ੍ਰਿਤਸਰ ਮੱਲਾ ਮੰਡੀ ਆਇਆ ਜੀ, ਪਿੰਡ ਭਿੱਟੇਵੱਡ ਹੈ ਜੀ।
ਪਿੰਡ ਭਿੱਟੇਵਾੜਾ।
ਜੀ, ਪਚਾਨਵੇਂ ਜ਼ੀਰੋ ਪੰਦਰਾਂ ਜ਼ੀਰੋ ਅਠਾਰਾਂ ਅਠਾਰਾਂ ਜੀ।
ਕੀ ਮੋਬਾਈਲ ਨੰਬਰ ਕੀ ਆਪ ਜੀ ਦਾ? ਠੀਕ ਹੈ ਜੀ। ਆਪਣੇ ਕੋਲ ਸੇਲ ਪਰਚੇਜ ਦਾ ਕੰਮ ਹੈ, ਮਾਲ ਘਰੇ ਵੀ ਹੁੰਦਾ?
ਜੀ ਘਰ ਵੀ ਹੁੰਦਾ ਜੀ ਫਰਕ ਹਾਂਜੀ।
ਠੀਕ ਹੈ ਜੀ। ਤੇ ਚੰਗੇ ਤੋਂ ਚੰਗੇ ਆਪਾਂ ਜਾਨਵਰ ਲੈ ਕੇ ਆਉਂਦੇ ਰਹਿੰਦੇ ਆ।
ਹਾਂਜੀ, ਆਉਂਦੇ ਰਹਿੰਦੇ ਚੰਗੇ ਤੋਂ ਵੀਹ ਬਾਈ ਕਿਲੋ ਦੁੱਧ।
ਠੀਕ ਹੈ ਜੀ। ਇਹ ਪਹਿਲੇ ਪਹਿਲੇ ਨੰਬਰ ਆਈ ਦੀ ਡਿਟੇਲ ਡਿਟੇਲ ਦਈਏ ਆਵੇ ਮਾੜਾ। ਲਓ ਜੀ ਮਿੱਤਰੋ, ਬਿਲਕੁਲ ਟੌਪ ਦਾ ਨਗੀਨਾ ਪਾਉ ਨਹੀਂ ਕੱਢ ਲਿਆ ਆ, ਚੰਗੇ ਮਿਲਕ ਰਿਕਾਰਡ ਦੀ ਤੇ ਚੰਗ।
ਇਹ ਛੇ ਦੰਦ ਕੱਟੀ ਹੈ ਜੀ, ਜੀਂਦ ਤੋਂ ਲਿਆਂਦੀ ਹੈ।
ਅੱਛਾ ਜੀ, ਤੇ
ਇਹ ਥੱਲੇ ਦੁੱਧ ਬਾਈ ਕਿਲੋ ਹੈ ਜੀ,
ਠੀਕ ਹੈ ਜੀ। ਕਿੰਨਾ ਹੁਣ ਮੌਕੇ ਦਾ? ਬਾਈ ਕਿਲੋ।
ਬਾਈ ਕਿਲੋ ਮੌਕੇ ਦਾ ਜੀ।
ਠੀਕ, ਸਮਾਂ ਦਸ ਦਿਨ ਹੋ ਗਿਆ।
ਇਹ ਦਸ ਦਿਨ ਦੀ ਸੂਈ ਹੋਈ ਸਾਰੀ। ਹਾਂਜੀ, ਦੂਸਰੇ ਜੀ।
ਪਲੂਣੇ ਦੂਸਰੇ ਖੋਲ ਕੇ ਤੋੜ ਕੇ ਕਰ ਮਾੜੀ ਜੀ।
ਹਾਂਜੀ,
ਲਓ ਭਈ ਮਿੱਤਰੋ, ਕਰੋ ਚੈੱਕ। ਜੈਡ ਬਲੈਕ ਝੋਟੀ ਤੇ ਵਲੈਤਰਾਂ ਵਾਲੀ ਵਾਲਾ ਵਲੈਤਰਾ ਗਾਈ ਦਾ ਚੱਡਾ ਬਟਨਾਂ ਵਾਲਾ ਬਿਲਕੁਲ ਸੂਣ ਨੂੰ ਲੱਗਾ ਪਿਆ ਜੀ। ਲਓ ਜੀ, ਲਓ ਜੀ, ਵੇਖੋ ਮਿੱਤਰੋ, ਪੈਸੇ ਨਾਲ ਨਹੀਂ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ, ਲੱਭਣ ਜਾਈਏ ਤੇ ਕਰਮਾਂ ਨਾਲ ਹੀ ਮਿਲਦੀਆਂ। ਬਹੁਤ ਸ਼ਾਨਦਾਰ ਤੇ ਬਹੁਤ ਕੁਆਲਿਟੀ ਦੀ ਆ ਕੱਟੀ। ਲਾਇਓ ਜੀ ਮਹਾਰਾਜ, ਮੰਡੀ ਦਾ ਸ਼ਿੰਗਾਰ ਹੈ ਵੀ ਕੋਕਾ ਪੀਸ ਆ। ਠੀਕ ਹੈ ਜੀ। ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਪਰਮਾਤਮਾ ਹਰ ਇੱਕ ਨੂੰ ਇਹੋ ਜਿਹੇ ਨਗੀਨੇ ਬਖਸ਼ੇ। ਲਓ ਜੀ, ਇਹ ਭਾਊ ਜੀ ਦੀ ਕੀ ਆਪਾਂ ਡਿਮਾਂਡ ਕਰਦੇ ਭਲਾ?
ਡਿਮਾਂਡ ਸਾਢੇ ਸੱਤ ਲੱਖ ਜੀ।
ਸਾਢੇ ਸੱਤ ਲੱਖ।
ਹਾਂਜੀ,
ਤੇ ਕਿੰਨੇ ਦੀ ਫਿਕਸ ਦੇ ਦਾਂਗੇ ਜੀ?
ਸੱਤ ਦੇ ਦਾਂਗੇ।
ਸੱਤ ਦੀ ਦੇ ਦਾਂਗੇ। ਠੀਕ ਹੈ। ਲਓ ਭਾਈ ਮਿੱਤਰੋ, ਠੀਕ ਆ, ਉਹ ਵੀ ਇੱਕ ਵਾਰ ਖੋਲ ਕੇ ਵਿਖਾ ਦਈਏ ਇੱਕ ਹੋਰ ਨਾਲ।
ਦੁੱਧ ਪੱਚੀ ਕਿਲੋ ਦਊਗੀ ਜੀ।
ਲਓ ਭਾਈ ਮਿੱਤਰੋ, ਚੰਗੀ ਜਿੰਨੀ ਸੋਹਣੀ ਤੇ ਮੁੱਲ ਤੇ ਫਿਰ ਚੀਜ਼ ਦਾ ਪੈਣਾ ਹੀ ਪੈਣਾ, ਪੈਸਿਆਂ ਨੂੰ ਚੀਜ਼ ਨਹੀਂ ਇਹੋ ਜਿਹੀ ਲੱਭਦੀ। ਦੂਜੇ ਨੰਬਰ ਤੇ ਖੁੱਲ ਗਈ। ਦੂਸਰੀ ਦੀ ਕੀ ਡਿਟੇਲ ਆ ਉਹ ਵੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਚੰਗੀ ਕੱਦ ਕਾਠੀ ਤੇ ਚੰਗੀ ਵਜਨ ਵਾਲੀ ਉਹ ਵੀ। ਇਹਨੂੰ ਖੋਲੀਏ। ਕਿੰਨਵਾਂ ਸੂਆ ਹੋਊ ਭਾਊ ਜੀ?
ਇਹ ਦੂਸਰਾ ਸੂਆ ਜੀ। ਇਹ ਵੀ
ਠੀਕ ਆ। ਇਹਦਾ ਕਿੰਨਾ ਹਾਜ਼ਰ ਦੁੱਧ ਹੋਊਗਾ?
ਇਹ ਦੁੱਧ ਇਸ ਵੇਲੇ ਉੱਨੀ ਕੁ ਲੀਟਰ ਦੁੱਧ ਜੀ, ਇਹ ਚਾਰ ਹਫ਼ਤੇ ਦੀ ਵਿਆਹੀ ਹੋਈ।
ਠੀਕ ਹੈ ਜੀ, ਖੁੱਲ ਗਏ। ਲਓ ਭਾਈ ਮਿੱਤਰੋ, ਦੋਵੇਂ ਚੰਗੀ ਸੋਹਣੀ ਆਰਡਰ ਕੁਆਲਿਟੀ ਦੀਆਂ, ਸਿਰਾ ਹੀ ਲੱਗਾ ਪਿਆ। ਪੈਸੇ ਤੇ ਫਿਰ ਚੀਜ਼ ਤੇ ਲੱਗਣੇ ਲੱਗਣੇ ਆ। ਜੇ ਇਹੋ ਜਿਹੇ ਸੋਨੇ ਖਰੀਦਣੇ ਜੀ, ਇਹੋ ਜਿਹਾ ਲੱਭਦਾ ਹੀ ਨਹੀਂ ਸੋਨਾ। ਵੀਹ ਵੀਹ ਪੱਚੀ ਪੱਚੀ ਕਿਲੋ ਵਾਲੀਆਂ ਮਈਆਂ ਮਿਹਣਾ ਰਖਾਉਂਦੀਆਂ। ਠੀਕ ਆ ਜੀ। ਇਹ ਲੋਹੀ ਆ ਗਈ ਜੀ, ਲੋਹੀ ਦੇ ਵਿੱਚ ਪੱਖ ਰੱਖਦੀ ਜੀ ਸੌ।
ਲੋਹੇ ਨਹੀਂ ਜੀ, ਇਸ ਵੈਸੇ ਕਾਲੀ ਹੈ ਜੀ ਪਿਓਰ।
ਹਾਂਜੀ, ਕਾਲੀ।
ਥੋੜਾ ਦੋ
ਠੀਕ ਹੈ।
ਲਓ ਜੀ, ਫੁਲਕਾਰੀਆਂ ਫਲਕੂਰੀਆਂ ਪਾਈਆਂ ਪਊੜਾਂ, ਰੀਝਾਂ ਲਾਈਆਂ। ਲਓ ਜੀ, ਹੁਣ ਉੱਨੀ ਕਿਲੋ ਹਾਜ਼ਰ ਹੋਊਗਾ।
ਇਸ ਟਾਈਮ ਵੀਹ ਕਿਲੋ ਹਫ਼ਤੇ ਥੋੜੇ ਪੰਜੀ ਕਿਲੋ ਦੁੱਧ ਦਊ ਜੀ ਝੋਟੀ।
ਠੀਕ, ਇਹ ਮੌਕੇ ਤੇ ਕਿੰਨੇ ਦੀ ਹੋ ਜੂਗੀ ਹੁਣ? ਆਣਾ
ਇਹ ਮੌਕੇ ਤੇ ਛੇ ਦੀ ਹੋ ਜੂਗੀ।
ਛੇ ਲੱਖ।
ਹਾਂਜੀ।
ਲਓ ਜੀ ਮਿੱਤਰੋ, ਇਹਦੀ ਛੇ ਲੱਖ ਰੁਪਈਆ ਡਿਮਾਂਡ ਆ ਤੇ ਤੁਹਾਡਾ ਫਰਜ਼ ਬਣਦਾ ਨਰਕ ਪਰਖ ਤਾਂ ਆ ਕੇ ਕਰਨੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ, ਕਿਉਂਕਿ ਫਾਇਦਾ ਹੋ ਜੇ ਹੋਰ ਵੀ ਕਿਸੇ ਵੀਰ ਦਾ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।